ਕਿਸੇ ਚਾਈ ਵਾਛੇ ਬਦਉ ਜੀ ਕਿ ਪਾਤਸ਼ਾਹ ਨਸਵੇਂ ਪਰਖੰ ਕਦਸੀ ਸਮਰਖਾਇ ਗੁਰਨਾਮ ਕਰਿ ਜਾਈ ਹੈ ਹੈ ਅੰਸ ਕੋ ਤੇਰ ਦਾਸ ਆਮ ਦਾਸ ਹੈ ਹੋਇ ਸਹਾਇ ਅਰਜਨ ਹਰਿ ਗੋਬਿੰਦਨਾ ਸਮਰਾ ਸ੍ਰੀ ਹਰਨਾਈ ਸ੍ਰੀ ਅਰਿਸ਼ਣ ਤੇ ਇਤਿਆਸ ਸਿਜੇ ਸਬਦੁ ਗਜਾਈ ਦੇ ਬਹੁਤ ਸਿਮਰਿਆ ਹੈ ਘਰ ਨਾਮ ਦੇ ਆ ਮੈਂ ਕਹਾਂ ਸਭ ਥਾਈ ਹੋਏ ਸਹਾਇ ਤਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾ ਧਿਆਨ ਧਰ ਕੇ ਬੋਲ ਜੇ ਆਹ ਜਾਂ ਪਿਆਰਿਆਂ ਚੋਹਾਂ ਸਹਾਇਬ ਜਾਪਿਆਂ ਚਾਰੀਆਂ ਮੁਕਤੇਆਂ ਹਸੀਆਂ ਜਾਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਦੇ ਸ਼ਕੇ ਆ ਦੇਵ ਚਲਾਈ ਦੇ ਨਿਮਾਹੀ ਦੇਖ ਕੇ ਅਨੰਠ ਕੀਤਾ ਸ੍ਰੀ ਪਿਆਰਿਆਂ ਸਚਿਆਰੇ ਦੀਸ ਕਮਾਈ ਦਾ ਧਿਆਨ ਧਰ ਕੇ ਖਾਲਸ ਹੋ ਲੋ ਜੀ ਸਾਰੇ ਜੀ ਜਿਨ੍ਹਾਂ ਸਿੰਘਾਂ ਸਿੰਘੀਆਂ ਨੇ ਧਰਮ ਹੇਕ ਸਤੇ ਬਾਦ ਵਕਤ ਟਾਰੇ ਊਪਰੀਆਂ ਦੁਹਾਈਆਂ ਚੜਖੜੀਆਂ ਤੇ ਚੜੇ ਪਾੜਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀਤੇ ਧਰਮ ਨਹੀਂ ਹਾਰੇ ਆ ਸਿੱਖੀ ਕੇਸਾ ਸਵਾਸਰ ਨਾਮ ਨਿਭਾਈ ਰਬ ਦੀ ਪਾਇਦਾ ਧਿਆਨ ਧਰ ਕੇ ਖਾਲਸਾ ਦੀ ਭਗਤ ਦੇ ਵਾਹਿਗੁਰੂ ਪੰਜਾਂ ਕੰਤਾਂ ਸਰਬੱਤ ਗੁਰਦਵਾਰਾਂ ਦਾ ਧਿਆਨ ਧਾਰ ਕੇ ਬੋਲੋ ਮੰਨ ਕਾਰਕਾ ਇਕਿਆਰ ਦਾਸ ਹੈ ਜੀ ਸਰਬਾਤੇ ਖੰਸਕ ਕੋ ਵਾਹਿਗੁਰੂ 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 ਚਿਤਿਆਵੇ ਜਿਤੇ ਅਪਣ ਕਸਬ ਕਰ ਸਰਬ ਤੁਖਵੇ ਜਹਾਂ ਜਲ ਖਾਲਕੀ ਸਾਈਂ ਕਹਾਂ ਤਰਛਿਆ ਰਾਇ ਦੇਖ ਤੇ ਪਗਦ ਕੀ ਪੈਰ ਪੰਦ ਕੀ ਜੇਤ ਸ੍ਰੀ ਸੱਜੀ ਸਾਈਂ ਤਾਨ ਸੱਚੀ ਕੇ ਗੋਲ ਵਾਲੇ ਬੋਲ ਲੇ ਵਾਹੇ ਹੋ ਸਿਖਾਣੁ ਸਖੀ ਤਾਨ ਕੇ ਸਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਦ ਦਾਨ ਭਰੋਸਾ ਦਾਨ ਦਾਨ ਸਦਨਾਨ ਦਾਨ ਸਿਰ ਅੰਮ੍ਰਿਤ ਸਦ ਦੇ ਦਰਸ਼ਨ ਇਸ਼ਾਨ ਜੰਕੀਆਂ ਝੰਡੇ ਬੁੰਗੇ ਝੁਕੋ ਜੁਗ ਅਤਰ ਤਮ ਖਾ ਜਾਏ ਕਾਹਰ ਭੋਲ ਜੇ ਵਾਹੇ ਮਤ ਪੜਦਾ ਰੱਖ ਰੱਖ ਵਾਹੇ ਕਰੋ ਇਹ ਕਾਪੂਤੀ ਆਪਣੇ ਪੰਥ ਦੇ ਸਦਾ ਪਹਾਰੇ ਦਾ ਤਾਰ ਜਿਉ ਸ੍ਰੀ ਗੁਰੂ ਚਾਨਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਦੁਆਮਾ ਦੇ ਜਿਨ੍ਹਾਂ ਕੋ ਪੰਥ ਵਿੱਚ ਛੋੜਿਆ ਗਿਆ ਉਹ ਦੇ ਦਰਸ਼ਨ ਦੀ ਨਾਲ ਤੇ ਸੇਵਾ ਸੇਵਾਰ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਏ ਜਮਾਨਿਆਂ ਦੇ ਮਾਨੇ ਨਤਾਨਿਆਂ ਦੇ ਤਾਨ ਸਤਿ ਸ਼੍ਰੀ ਅਕਾਲ ਸੈਨਿਕੋ ਗੁਰਸਤ ਜੀਓ ਮਹਾਰਾਜ ਆਪ ਜੀ ਦੇ ਹੱਥੋਂ ਸਫਲ ਜਿੱਤ ਹੈ ਆਪ ਦੀ ਕਿਰਪਾ ਨਾਲ ਸਫਤਤਾ ਚਾਰ ਪਹਿ ਨੈਣ ਸ਼ੋਕ ਅਨੰਦ ਨਾਲ ਤਕੀਦ ਹੋਈ ਹੈ ਚਾਰ ਸਦੇ ਆਪ ਜੀ ਦੇ ਭਾਣੇ ਉੱਤੇ ਸ਼ੋਕ ਅਨੰਦ ਨਾਲ ਤਕੀਦ ਕਰਵਾਉਣ ਅਮਰ ਸ਼ਹੀਦ ਹੈ ਧੰਨ ਧੰਨ ਬਾਦਸ਼ਾਹ ਜਿੱਤ ਦੇ ਬਾਦਸ਼ਾਹ ਬਿੱਤਰ ਅਸਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਉਪਰ ਆਪਕੇ ਸਤਿਗੁਰੂ ਮਿਹਰਸੋ ਸੁਜਾਇਆ ਹੈ ਹਨ ਆਪਜੀ ਪ੍ਰਕਾਸ਼ਵਰ ਹੋ ਕੇ ਸੰਗਤ ਦੇ ਦਰਸ਼ਕਾਂ ਲਖਮੀ ਹੋਏ ਪਾਵਨ ਹੁਕਮਨਾਮਾ ਗਸਤੇ ਰਹਾਂ ਹਾਜ਼ਰ ਸਰਬ ਸੰਗਤ ਦੀਆਂ ਹਾਜ਼ਰੀਆਂ ਦਿਲਪੂਰਪ੍ਰੇਤਾਮਾਨ ਤੇ ਪਰਮਾਨੰ ਕਰੀਆਂ ਸਤਿਗੁਰੂ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਸੋਖ ਆਸਣ ਅਸਥਾਨਾਂ ਤੋਂ ਕਾਸ਼ ਸਤਿ ਸ੍ਰੀ ਅਕਾਲ ਜਾਨ ਜੀ ਕਿ ਬਖਸ਼ੋ ਜੀ ਰਸਤੇ ਦੀ ਬਾਤ ਕਰਦੇ ਤਾਗ ਸੰਗ ਸਹਾਈ ਹੋਣ ਸਹੀ ਪਿਆਰੇ ਮੇਰੇ ਜਿਨਾ ਬੜਿਆ ਤੇਰਾ ਨਾਮ ਚੇਤੇ ਆ